ਦੇਖੋ, ਸਾਰੇ ਜਣੇ ਨੂੰ ਮੈਂ ਇੱਕ ਗੱਲ ਕਹੂੰਗੀ ਕਿ ਜਿਹੜੀਆਂ ਪਿਛਲੀਆਂ ਚਾਰ ਮੀਟਿੰਗਸ ਨੇ, ਉਹ ਚਾਰੇ ਹੀ ਅੱਗੇ ਜਿਹੜੀਆਂ ਪਾਸ ਹੋ ਰਹੀਆਂ ਨੇ ਆਪਣੀਆਂ, ਖਾਸ ਕਰ ਦਸ ਦਸ ਵਾਲੀਆਂ। ਜਿਹੜੇ ਹੁਣ ਤੁਸੀਂ ਇਹ ਚੀਮਾ ਭਾਜੀ ਨੇ, ਅਮਨ ਭਾਜੀ, ਇਹ ਮੇਰੇ ਕੋਲ ਰੋਜ਼ ਮਿਲ ਕੇ ਜਾਂਦੇ ਹੋ। ਮੈਂ ਤੁਹਾਨੂੰ ਦੱਸਿਆ ਵੀ ਉੱਪਰ ਗੱਲਬਾਤ ਹੋ ਗਈ ਹੈ, ਚਾਰ ਤਾਂ ਮਹੀਨੇ ਨਹੀਂ ਰਹਿ ਗਏ ਇਲੈਕਸ਼ਨ ਦੇ ਵਿੱਚ, ਤੇ ਜੇ ਇੱਥੇ ਕੋਈ ਮਸਲਾ, ਲੜਨਾ ਕਿਉਂ ਹੈ? ਆਪਣਾ ਬਹਿ ਜਾਓ, ਕਹੋ ਵੀ ਸਾਡੇ ਭਾਈ ਆਹ ਜਿਹੜੇ ਤੁਹਾਡੇ ਪਿਛਲੀਆਂ ਉਹ ਚਾਰ ਮੀਟਿੰਗਾਂ ਜਿਹੜੀਆਂ ਆਪਾਂ ਪਾਸ ਕਰਾਉਣੀਆਂ, ਉਹਦੇ 'ਚ ਤੁਹਾਡਾ ਜਿਹੜਾ ਕੰਮ ਨਹੀਂ ਪਿਆ ਹੋਇਆ ਉਹ ਕੰਮ ਤੁਸੀਂ ਦੱਸ ਦਿਓ ਵੀ ਆਹ ਸਾਡਾ ਜੀ ਕੋਈ ਐਮਰਜੈਂਸੀ ਵਰਕ ਆ, ਮੀਟਿੰਗ 'ਚ ਪਾ ਲਓ। ਮੈਂ ਕੱਲ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਸੀ ਕਿ ਸਾਰੇ ਐਮਸੀਜ਼ ਨਾਲ ਕੋਈ ਵੀ ਮੀਟਿੰਗ ਕਰਨ ਤੋਂ ਪਹਿਲਾਂ ਸਾਰੇ ਐਮਸੀਜ਼ ਨੂੰ ਬਿਠਾ ਲਿਆ ਕਰੋ ਜੀ ਸਾਰਿਆਂ ਨੂੰ। ਮੈਂ ਹੁਣ ਉੱਥੇ ਆ ਰਹੀ ਸੀ, ਉਹ ਕਹਿੰਦੇ ਇੰਨਾ ਕਲੇਸ਼ ਪਿਆ ਹੋਇਆ ਵੀ ਤੁਸੀਂ ਉਧਰ ਨੂੰ ਦਫ਼ਤਰੀ ਚੱਲ ਜਾਓ। ਹੁਣ ਇੰਨੇ ਕਲੇਸ਼ ਪਾਉਣ ਦੀ ਬਜਾਏ ਆਪਾਂ ਟਾਈਮ ਥੋੜਾ ਹੈ, ਆਪਾਂ ਕੰਮ ਕਰੀਏ। ਜੇ ਕੋਈ ਦਿੱਕਤ ਹੈ, ਕਦੇ ਬਾਹਰ ਵਾਰਡ ਦੇ ਵਿੱਚ ਧਰਨਾ ਲਾ ਲਿਆ, ਸੁੱਖ ਨਾਲ ਹੁਣ ਕੰਮ ਹੋ ਰਹੇ ਨੇ ਸ਼ਹਿਰ ਦੇ।
ਕੋਈ ਨਹੀਂ ਮੈਡਮ, ਫਿਰ ਤੁਸੀਂ ਆ ਜਾਓ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ ਜਾਓ।
ਮੈਡਮ ਜੀ, ਆ ਜਾਓ।
You are welcome. ਅੱਜ ਪਹਿਲੀ ਵਾਰ ਤਾਂ ਆਉਣ ਲੱਗੇ ਤੇ ਆ ਜਾਣ ਦੋ, ਬੁਲਾ ਲਓ।
ਕਿਸੇ ਕਿਸੇ ਠੇਕੇਦਾਰ ਤੋਂ ਦਿੱਕਤ ਹੈ ਤਾਂ ਠੇਕੇਦਾਰ ਨੂੰ ਈਓ ਸਾਹਿਬ ਬਦਲ ਦਿਓ, ਉਹਨੂੰ ਕੰਮ ਦੇਣਾ। ਕੋਈ ਨਿਜ਼ਾਮੂਦੀਨ ਜਿਹਦਾ ਨਾਮ ਲੈ ਰਹੇ ਨੇ ਕੰਮ ਨਹੀਂ ਕਰ ਰਿਹਾ, ਕਿਸੇ ਹੋਰ ਨੂੰ ਦੇ ਦਿਓ।
ਠੀਕ ਹੈ ਜੀ ਮੈਡਮ, ਸੈਕਿੰਡ
ਜੋ ਵੀ ਕਹਿੰਦੇ ਨੇ ਕਰੋ। ਕੀ ਦਿੱਕਤ ਹੈ? ਜੇ ਕੋਈ ਨਿਜ਼ਾਮੂਦੀਨ ਕੰਮ ਨਹੀਂ ਕਰ ਰਿਹਾ,
ਤਾਂ ਮੈਡਮ ਟਿਊਬਵੈੱਲ ਦੇ ਵਿੱਚ ਮੋਟਰ ਪੈਣੀ ਹੈ, ਈਓ ਸਾਹਿਬ ਨੇ ਹੀ ਪਾਉਣੀ ਹੈ।
ਜੇ ਗੱਲ ਇਹ ਆ ਵੀ ਅਹ, ਪ੍ਰਧਾਨ ਸਾਹਿਬ ਦੇ ਪੈਰ 'ਚ ਦਿੱਕਤ ਸੀ, ਪੰਦਰਾਂ ਦਿਨ ਬਾਅਦ ਮੀਟਿੰਗ ਰੱਖੋ, ਸਾਰਿਆਂ ਦੀ ਰਾਏ ਲਓ ਵੀ ਕਿਹੜੇ ਕਿਹੜੇ ਕੰਮ ਚਾਹੀਦੇ ਆ।
ਠੇਕੇਦਾਰ ਨੂੰ ਕਹਿ ਕੇ।
ਬੇਸਿਕਲੀ ਜਿਹੜੀ ਆਪਣੀ ਆ ਮੀਟਿੰਗ ਹੈ, ਇਹਦੇ 'ਚ ਪ੍ਰਧਾਨ ਪ੍ਰਧਾਨ ਜੀ ਦੇ ਵਾਰਡ ਦੇ ਕੰਮ ਹੋਣੇ, ਕੁਛ ਇੱਕ ਦੋ ਦੇ ਹੋਰ ਹੋਣੇ ਆ, ਮੈਨੂੰ ਨਹੀਂ ਪਤਾ ਕਿ ਕੌਣ ਬੰਦੇ ਨੇ, ਕਿ ਕਿਹੜੇ ਐਮਸੀਜ਼ ਦੇ ਨਾਲ ਕੰਮ ਨੇ। ਬੇਸਿਕਲੀ ਇਹ 'ਚ ਆਪਣੇ ਤਿੰਨ ਸਿਟੀ ਪਾਰਕ ਨੇ ਆਪਣੇ, ਜਿਹੜੇ ਆਪਾਂ ਸ਼ਹਿਰ ਦਾ ਅਹ, ਸੁੰਦਰੀਕਰਨ ਕਰਵਾਉਣਾ ਹੈ ਜਾਂ ਹੋਰ ਸਟੇਡੀਅਮ ਬਣਾਉਣਾ, ਉਹਦੇ ਲਈ ਇੱਕ ਆਰਕੀਟੈਕਟ ਪਹਿਲਾਂ ਹਾਇਰ ਕਰਨਾ ਪੈਣਾ ਬੰਦੇ ਦੀ ਹੈ।
ਈਸ਼ਵਰ ਹੈ।
ਕੁਛ ਆਪਣੇ ਕਾਮਨ ਕੰਮ ਵੀ ਨੇ, ਜਾਂ ਇਕੱਲੇ ਕਾਮਨ ਕੰਮ ਤਾਂ ਪਾਸ ਕਰ ਲਓ ਤੇ ਆਪਾਂ ਕੰਮ ਸ਼ੁਰੂ ਕਰੀਏ। ਸਿਟੀ ਪਾਰਕ ਪਾਸ ਕਰ ਲਓ, ਜਿਹੜੇ ਆਪਾਂ ਆਰਕੀਟੈਕਟ ਰੱਖਣਾ ਉਹਨੂੰ ਪਾਸ ਕਰ ਲਓ, ਕਿਸੇ ਨਾ ਕਿਸੇ ਨੂੰ ਤਾਂ ਟੈਂਡਰ ਕੱਢਾਂਗੇ ਫੇਰ ਹੀ ਕੰਮ ਵਧੂਗਾ। ਜੇ ਜੇ ਮੀਟਿੰਗ ਡਿਲੇ ਕਰਨੀ ਹੈ, ਡਿਲੇ ਕਰ ਲਓ।
ਮੈਮ ਮੈਮ ਡਿਲੇ ਨਹੀਂ ਕਰ ਰਹੇ ਤੁਹਾਨੂੰ। ਮੈਮ, ਡਿਲੇ ਕਰਨਾ ਸਾਡੇ ਕੋਲ ਟਾਈਮ ਹੀ ਹੈ ਨਹੀਂ, ਚਾਰ ਮਹੀਨੇ ਦਾ ਸਾਡੇ ਰਹਿ ਗਏ ਐਮਸੀਆਂ ਦੇ, ਦੋ ਦੋ ਮਹੀਨੇ ਤੋਂ ਬਾਅਦ ਕੋਡ ਲੱਗ ਜਾਣਾ। ਤੁਸੀਂ ਕਾਈਂਡਲੀ ਜੇ
ਇੰਨਾ ਇੰਨਾ ਕਿਉਂ ਕੰਜਰ ਕਲੇਸ਼ ਕੀਤਾ ਹੋਇਆ ਆਪਾਂ? ਇੰਨਾ ਕਿਉਂ ਕਲੇਸ਼ ਪਾਇਆ ਹੋਇਆ ਸਾਰਿਆਂ ਨੇ ਇਸ ਤਰੀਕੇ? ਕਦੇ ਧਰਨੇ
ਮੈਮ, ਧਰਨੇ ਤੇ ਤਾਂ ਬੈਠੇ ਆ ਜੀ। ਮੈਮ, ਧਰਨੇ ਤੇ ਤਾਂ ਬੈਠੇ ਆ ਜੀ। ਮੈਡਮ, ਧਰਨੇ ਤੇ ਤਾਂ
ਦਿੰਦਾ ਕੰਮ ਨੂੰ।
ਮੈਡਮ, ਧਰਨੇ ਤੇ ਤਾਂ
ਦਿਖਾਉਣਾ ਸੀ ਧਰਨੇ ਲਾ ਲਾ ਕੰਮ ਕਰਾਏ ਨੇ, ਹੁਣ ਧਰਨੇ ਲਾਉਣ ਵੇਲੇ ਧਰਨੇ ਨਹੀਂ ਲਾਏ।
ਮੈਂ-
ਹੁਣ ਸੁੱਖ ਨਾਲ ਆਪ ਦੀ ਤੁਹਾਡਾ ਸਾਰਾ ਕੰਮ ਬਣ ਗਿਆ, ਇਹ ਕੰਮ ਹੋਈ ਜਾਂਦੇ ਨੇ, ਉੱਤੇ ਲੱਗੇ ਹੋਏ ਆ ਕੰਮ। ਸੌ ਕਰੋੜ ਦੇ ਕੰਮ ਨੇ ਜਿਹੜੇ ਪਾਸ ਕਰਾਉਣੇ ਨੇ। ਉੱਪਰ ਕਿਹਾ ਹੋਇਆ, ਕੱਲ ਮੇਰੀ ਮਿਨਿਸਟਰ ਨਾਲ ਗੱਲ ਹੋਈ ਹੈ, ਸਾਰਿਆਂ ਨਾਲ ਗੱਲ ਹੋਈ ਹੈ, ਕਰ ਰਹੇ ਨੇ ਉਹ।
ਮੇਰੀ ਗੱਲ ਕਰਾ ਦਿਓ ਜੀ।
ਨਹੀਂ, ਤੁਸੀਂ ਆ ਰਹੇ ਮੈਡਮ, ਤੁਸੀਂ ਆ ਰਹੇ ਆ ਜੀ, ਤੁਸੀਂ ਆ ਰਹੇ ਜੀ
ਮੇਰੀ ਗੱਲ ਕਰਾਇਓ ਜੀ ਮਾੜੀ ਜੀ।
ਮੈਂ ਕੀ ਆਉਣਾ ਹੈ?
ਤੁਸੀਂ ਕਲੇਸ਼ ਹੀ ਪਾ ਲਓ, ਮੈਂ ਤਾਂ ਫੇਰ ਆ ਜੂੰਗੀ, ਮੈਂ ਹੁਣ ਇੱਧਰ ਦਫ਼ਤਰ ਆ ਗਈ ਹੈ। ਕਲੇਸ਼ ਤੁਹਾਡਾ ਨਿਬੜੂਗਾ ਫੇਰ ਹੀ ਆਊਂਗੀ।
ਮੈਡਮ, ਗੱਲ ਏਦਾਂ ਜੀ, ਜਿਹੜੀ ਪਿਛਲੀ ਜਿਹੜੀ ਸਾਡੀ ਪਿਛਲੀ ਪ੍ਰਧਾਨ ਸੀ ਨਾ ਜੀ, ਉਹ ਅੜਤਾਲੀ ਮਹੀਨੇ ਰਹੀ ਹੈ ਜੀ। ਅੜਤਾਲੀ ਮਹੀਨੇ 'ਚ ਉਹਨਾਂ ਨੇ ਉਨਤਾਲੀ ਮੀਟਿੰਗਾਂ ਰਖਾਈਆਂ। ਉਨਤਾਲੀ ਮੀਟਿੰਗ ਮਤਲਬ ਸਵਾ ਇੱਕ ਮਹੀਨੇ 'ਚ ਇੱਕ ਮੀਟਿੰਗ ਆ। ਜਿਹੜੀ ਹੁਣ ਆਪਾਂ ਆਮ ਆਦਮੀ ਦੀ ਪ੍ਰਧਾਨ ਬਣਾਈ ਹੈ ਜੀ, ਇਹਨਾਂ ਨੂੰ ਸਾਢੇ ਚਾਰ ਮਹੀਨੇ ਹੋ ਗਏ। ਸਾਢੇ ਚਾਰ ਮਹੀਨੇ 'ਚ ਸਿਰਫ ਇੱਕ ਮੀਟਿੰਗ ਹੋਈ ਹੈ ਜੀ। ਦੂਜੀ ਗੱਲ, ਪਿਛਲੇ ਮੈਮ ਪਿਛਲੀ ਪ੍ਰਧਾਨ ਨੇ ਸੱਤ ਸੌ ਕਰੋੜ ਦੇ ਕੰਮਾਂ ਦਾ ਏਜੰਡਾ ਬਣਾਇਆ ਸੀ, ਜਿਹਦੇ ਚੋਂ ਸਾਢੇ ਚਾਰ ਸੌ ਕਰੋੜ ਦੇ ਕੰਮ ਪਾਸ ਹੋ ਕੇ ਆ ਗਏ, ਤੇ ਜੱਦੀ ਤੁਹਾਡੀ ਕਮੇਟੀ ਆ ਮੀਟਿੰਗ ਆ ਪ੍ਰਧਾਨ ਬਣੀ ਹੈ ਜੀ, ਇੱਕ ਕਰੋੜ ਦਾ ਵੀ ਕੰਮ ਪਾਸ ਹੋ ਕੇ ਨਹੀਂ ਗਿਆ।
ਕੌਣ ਬੋਲ ਰਹੇ ਨੇ?
ਮੈਂ ਮੰਨਾ ਬੋਲ ਰਿਹਾ।
ਚਰਨਜੀਤ ਸਿੰਘ ਦਾ ਮਨ ਮੰਨਾ ਸੀ, ਮਨਪ੍ਰੀਤ ਸਿੰਘ ਮੰਨਾ।
ਤੁਹਾਡੀ ਪ੍ਰਧਾਨ ਨਾਲੇ ਸਾਡੀ ਪ੍ਰਧਾਨ, ਤੁਹਾਡੇ ਵਾਰਡ ਦੇ ਕੰਮ ਹੋ ਨਹੀਂ ਰਹੇ, ਜਿਹੜੀਆਂ ਵੀਡੀਓਜ਼ ਪਾ ਰਹੇ ਹੋ ਤੁਸੀਂ ਖਾਨਪੁਰ ਦੀਆਂ।
ਹਾਂ, ਦੇਖੀ ਸੀ ਤੁਸੀਂ ਵੀਡੀਓ, ਮੈਨੂੰ ਲੱਗਿਆ ਸੀ ਜੀ ਪਤਾ।
ਤੁਹਾਡੇ ਤਿੰਨ ਸਾਲਾਂ ਦੇ ਵਿੱਚ ਉੱਥੇ ਇੱਕ ਸੜਕ ਨਹੀਂ ਬਣੀ, ਸਿੱਧੀ ਕਿਹਾ ਵੀ ਸਾਡੀ
ਮੈਮ, ਹੁਣ ਵੀ ਨਹੀਂ ਪਾਸ ਹੋ ਕੇ ਆਈ ਜੀ ਉਹ।
ਸਾਨੂੰ ਸਪੋਰਟ ਨਹੀਂ ਕੀਤੀ ਤੇ ਅਸੀਂ ਇਹਨਾਂ ਦੇ ਕੰਮ ਨਹੀਂ ਕਰਨੇ। ਉੱਥੇ ਤੁਸੀਂ ਪਿੱਛੇ ਬਿਲਡਰ ਖੜਾ ਕੇ, ਜਿਹਦੀ ਕਲੋਨੀ ਪਾਸ ਵੀ ਨਹੀਂ ਹੋਈ ਹੋਈ, ਤੁਸੀਂ ਉੱਥੇ ਵੀਡੀਓਜ਼ ਪਾ ਰਹੇ ਹੋ ਤੇ ਕੀ ਆਹ ਦੇਖੋ ਜੀ ਸੜਕ ਬਣ ਰਹੀ ਹੈ। ਸੜਕ ਤੁਹਾਨੂੰ ਪਤਾ ਨਾ ਅਸੀਂ ਮਤਭੇਦ ਨਹੀਂ ਕੀਤਾ ਵੀ ਕਿਹਦੀ ਹੈ ਕਿਹਦੀ ਨਹੀਂ।
ਨਹੀਂ, ਰੁਕ ਗਿਆ ਸੀਗਾ ਜੀ ਵੈਸੇ ਕੰਮ ਨਾ ਜੀ ਉਹ।
ਪ੍ਰਧਾਨ ਸਾਹਿਬ ਨੇ ਮੀਟਿੰਗ ਨਹੀਂ ਕੀਤੀ, ਉਹਨਾਂ ਦੀ ਕੋਈ ਬ- ਬਿਮਾਰ ਸੀ, ਦਿੱਕਤ ਸੀ। ਤੁਸੀਂ ਪ੍ਰਧਾਨ ਸਾਹਿਬ ਪੰਦਰਾਂ ਪੰਦਰਾਂ ਦਿਨ ਬਾਅਦ ਮੀਟਿੰਗ ਰੱਖੋ। ਹੁਣ ਇਹਨਾਂ ਨੂੰ ਕਿਉਂ ਮੌਕਾ ਦਿੰਦੇ ਬੋਲਣ ਦਾ?
ਠੀਕ ਹੈ ਜੀ।
ਇਹਨਾਂ ਨੂੰ ਮੌਕੇ ਚਾਹੀਦੇ ਹਰ ਵੇਲੇ।
ਪੁਰਾਣੀ ਮੀਟਿੰਗ ਪਾਸ ਕਰਾ ਦਿਓ ਦਸ ਦਿਨ ਵਾਲੀ।
ਦਸ ਦਿਨ ਨਾਲ ਹੀ ਹੋ ਜਾਣੀ।